ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ ਹਨ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਵੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਕੈਨੇਡਾ ਦੇ ਵਿੱਚ ਬੈਠ ਕੇ ਵੇਖਦੀਆਂ। ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀ ਸੂਟ ਦਾ ਗਾ। ਸਭ ਤੋਂ ਪਹਿਲਾਂ ਆਪਾਂ ਮਿਣਾਂਗੇ ਕੱਪੜਾ ਵੀ ਕੱਪੜਾ ਆਪਣੇ ਕੋਲ ਕਿੰਨਾ ਗਾ। ਤੇ ਆਹ ਸਭ ਤੋਂ ਪਹਿਲਾਂ ਆਪਾਂ ਨੇ ਕੱਪੜਾ ਹੀ ਮਿਣਨਾ ਹੁੰਦਾ ਸੂਟ ਦਾ ਵੀ ਕਿੰਨਾ ਹਨਾ, ਧੋ ਕੇ ਆਪਣੇ ਕੋਲ ਨਾ ਧੋਤਾ ਹੋਇਆ ਕੱਪੜਾ ਜਿਹੜਾ ਇਹ ਆਇਆ ਹੈਗਾ। ਤਾਂ ਕੱਪੜੇ ਨੂੰ ਪਹਿਲਾਂ ਤੁਸੀਂ ਦਸ ਘੰਟੇ ਭਿਉਂ ਦਿਆ ਕਰੋ, ਜਦੋਂ ਵੀ ਕਾਟਨ ਦਾ ਕੱਪੜਾ ਆਉਂਦਾ ਭੈਣਾਂ ਕੋਲੇ, ਉਸ ਤੋਂ ਬਾਅਦ ਆਪਾਂ ਨੇ ਕਟਿੰਗ ਕਰਨੀ ਹੁੰਦੀ ਹੈ। ਕੱਪੜਾ ਆਪਾਂ ਮਿਣਨਾ ਜ਼ਰੂਰੀ ਵੀ ਹੁੰਦਾ, ਕਈ ਵਾਰੀ ਘੱਟ ਵੱਧ ਜਾਂਦਾ ਹਨਾ। ਆ ਲਓ, ਆ ਫੀਤਾ ਜਿਹੜਾ ਆਪਣਾ ਉਹ ਡੇਢ ਮੀਟਰ ਦਾ ਆ, ਦੋ ਫੀਤੇ ਮੈਂ ਭਰ ਲਏ, ਇਹ ਹੋ ਗਿਆ ਤਿੰਨ ਮੀਟਰ, ਡੇਢ ਤੇ ਡੇਢ ਤਿੰਨ। ਉਸ ਤੋਂ ਬਾਅਦ ਆਪਣੇ ਕੋਲੇ ਆਹ ਕੱਪੜਾ ਬਚ ਗਿਆ, ਇਹਨੂੰ ਆਪਾਂ ਅਲੱਗ ਮਿਣ ਲਾਂਗੇ ਵੀ ਕਿੰਨਾ ਹੈਗਾ। ਇਸ ਤਰ੍ਹਾਂ ਆ ਦੇਖੋ, ਇੰਨਾ ਘਟ ਗਿਆ ਆਪਣਾ, ਇਹ ਲਗਭਗ ਪੰਜ ਮੀਟਰ ਤੋਂ ਲਗਭਗ ਘਟ ਗਿਆ ਇਹ, ਤੀਹ ਪੁਆਇੰਟ ਪੌਣੇ ਪੰਜ ਰਹਿ ਗਿਆ ਕੱਪੜਾ, ਯਾਨੀ ਕਿ ਚਾਰ ਸੱਤਰ ਰਹਿ ਗਿਆ ਕੱਪੜਾ ਸੁੰਗੜ ਕੇ। ਤੇ ਬਾਕੀ ਇਹਦੇ ਵਿੱਚ ਕਾਨ ਵੀ ਹੈਗਾ। ਸਭ ਤੋਂ ਪਹਿਲਾਂ ਆਪਾਂ ਇਹਦਾ ਕਾਨ ਦੇਖਾਂਗੇ ਕਿਹੜੀ ਸਾਈਡ ਜ਼ਿਆਦੇ ਆ, ਆਪਾਂ ਫਿਰ ਉਸ ਤੋਂ ਉਲਟ ਸਾਈਡ ਕੱਟਾਂਗੇ। ਇਹ ਚੀਜ਼ਾਂ ਦਾ ਲਾਜ਼ਮੀ ਧਿਆਨ ਰੱਖਿਆ ਕਰੋ, ਜਿੱਧਰ ਕਾਨ ਘੱਟ ਹੋਵੇ ਨਾ ਉਧਰਲੇ ਪਾਸੇ ਕਮੀਜ਼ ਕੱਟਿਆ ਕਰੋ। ਆਹ ਲਓ, ਐਂ ਖਿੱਚ ਕੇ ਦੇਖ ਲਿਆ ਕਰੋ ਕਾਨ ਨੂੰ ਹਨਾ, ਐ ਸਾਈਡ ਜ਼ਿਆਦੇ, ਐ ਸਾਈਡ ਘੱਟ ਆ। ਤਾਂ ਜਿਹੜਾ ਨਾਪ ਆ ਉਹ ਮੈਂ ਇੱਕ ਵਾਰੀ ਤੁਹਾਨੂੰ ਦਿਖਾ ਦਿਆਂ ਕਿੰਨਾ ਨਾਪ ਆ। ਚੁਤਾਲੀ ਲੰਬਾਈ ਆ, ਸਾਢੇ ਅਠਾਰਾਂ ਬਾਂਹ, ਬਾਰਾਂ ਤੀਰਾ, ਵੀਹ ਛਾਤੀ, ਪੌਣੇ ਸਤਾਰਾਂ ਕਮਰ, ਸਾਢੇ ਵੀਹ ਹਿੱਪ, ਸਾਢੇ ਦਸ ਤੇ ਪਲੋਈਆਂ ਤੇ ਸਾਢੇ ਸਤਾਰਾਂ ਮੋਢਾ, ਬਾਈ ਇੰਚ ਚਾਕ, ਅਗਲਾ ਗਲਾ ਸਾਢੇ ਛੇ, ਬੈਕ ਗਲਾ ਸਾਢੇ ਸੱਤ, ਕੂਹਣੀ ਚੌਦਾਂ। ਸਾਈਡ ਸਿਲਾਈ ਹੈਗੀ ਇਹਦੀ ਚੌਦਾਂ, ਭੈਣ ਦੀ ਸਾਈਡ ਸਿਲਾਈ ਕਿੰਨੀ ਹੈ? ਚੌਦਾਂ ਇੰਚ। ਸਾਈਡ ਸਿਲਾਈ ਲਾਜ਼ਮੀ ਮਿਣਨੀ ਆਪਾਂ ਨੇ ਧਿਆਨ ਨਾਲ ਪੂਰਾ। ਆਲ ਓਵਰ ਆਪਣਾ ਸੂਟ ਆ ਇਹ ਜਿਹੜਾ ਆਪਾਂ ਕੱਟ ਰਹੇ ਆ। ਗਰਮੀ ਆ ਗਈ ਹੁਣ, ਗਰਮੀ ਦੇ ਵਿੱਚ ਜ਼ਿਆਦਾ ਸੂਟ ਆਪਣੇ ਕੋਲ ਆਲ ਓਵਰ ਹੀ ਆਇਆ ਕਰਨਗੇ। ਬਾਕੀ ਜੇ ਕਿਸੇ ਭੈਣ ਨੇ ਆਪਣੇ ਤੋਂ ਕੱਪੜੇ ਸਿਲਾਈ ਕਰਾਉਣੇ ਆ ਤਾਂ ਆਪਣੇ ਕੋਲੋਂ ਤੁਸੀਂ ਕੱਪੜੇ ਸਿਲਾਈ ਕਰਾ ਸਕਦੇ ਹੋ, ਫੋਨ ਕਰਕੇ ਆਉਣਾ ਜਦੋਂ ਕਿਸੇ ਭੈਣ ਨੇ ਆਉਣਾ ਹਨਾ। ਬਿਨਾਂ ਫੋਨ ਕਰੇ ਤੋਂ ਕਿਸੇ ਵੀ ਭੈਣ ਭਰਾ ਨੇ ਨਹੀਂ ਆਉਣਾ। ਜਦੋਂ ਵੀ ਆਉਣਾ ਪਹਿਲਾਂ ਫੋਨ ਕਰਕੇ ਟਾਈਮ ਲਾ ਲਿਆ ਕਰੋ ਵੀ ਇਸ ਟਾਈਮ ਬਈ ਅਸੀਂ ਆ ਸਕਦੇ ਹਾਂ, ਵੀ ਤੁਸੀਂ ਘਰੇ ਮਿਲੋਗੇ ਹਨਾ। ਫਿਰ ਜਦੋਂ ਤੁਸੀਂ ਆ ਕੇ ਮੁੜਦੇ ਹੋ ਫਿਰ ਤੁਹਾਨੂੰ ਵੀ ਦਿੱਕਤ ਆਉਂਦੀ ਹੈ, ਸਾਨੂੰ ਵੀ ਦਿੱਕਤ ਆਉਂਦੀ ਹੈ। ਹੁਣ ਪਹਿਲਾਂ ਆਪਾਂ ਇਹਦੇ ਪ੍ਰੈਸ ਮਾਰ ਕੇ ਸੈੱਟ ਕਰ ਲਈਏ, ਨਾਲੇ ਕੋਈ ਝਿਰਖੀ ਵਗੈਰਾ ਹੁੰਦੀ ਹੈ ਤਾਂ ਆਪਾਂ ਨੂੰ ਪਤਾ ਲੱਗ ਜਾਊਗਾ। ਲਓ ਜੀ, ਇੱਕ ਵਾਰੀ ਰੋਕਣੀ ਪਊਗੀ ਆਪਾਂ ਨੂੰ ਵੀਡੀਓ ਨੂੰ, ਕੋਈ ਆ ਗਿਆ ਇੱਥੇ ਰੋਕਣਾ ਹੈਗਾ। ਉਹ ਸਾਢੇ ਵੀਹ ਆ, ਆਪਾਂ ਤਿੰਨ ਇੰਚ ਵੱਧ ਰੱਖਾਂਗੇ। ਜੇ ਪਾਈਪਿੰਗ ਕੱਢਣੀ ਹੋਵੇ ਫਿਰ ਚਾਰ ਇੰਚ ਵੱਧ, ਸਾਢੇ ਵੀਹ ਇਹ ਸਾਢੇ ਤੇਈ। ਆ ਲਓ, ਇੱਥੋਂ ਵੀ ਸਾਢੇ ਤੇਈ, ਇੱਥੋਂ ਵੀ ਸਾਢੇ ਤੇਈ, ਆ ਲਓ ਠੀਕ ਹੈ, ਸਾਢੇ ਤੇਈ। ਲਓ ਜੀ, ਇਸ ਨਿਸ਼ਾਨ ਤੋਂ ਫੜ ਕੇ ਆਪਾਂ ਇਹਨੂੰ ਹੁਣ ਬੈਕ ਨੂੰ ਚੱਕ ਲੈਣਾ ਇਸ।
ਲਓ ਜੀ, ਸਾਢੇ ਵੀਹ ਆਪਣੀ ਹਿੱਪ ਤਿਆਰ ਆ। ਆਪਾਂ ਤਿੰਨ ਇੰਚ ਵੱਧ ਰੱਖਣਾ, ਸਾਢੇ ਤੇਈ, ਸਾਢੇ ਤੇਈ। ਹਾਂ, ਚੰਗੀ ਤਰ੍ਹਾਂ ਪ੍ਰੈਸ ਮਾਰ ਲੈਣੀ ਤਾਂ ਕਿ ਬਾਅਦ ਘਾਟ ਜਿੰਨੀ ਵੀ ਹੈ ਆਪਦੀ ਆਪ ਜਿੱਦਾਂ ਨਿਕਲੂ ਉਦੋਂ ਨਿਕਲ ਜਾ। ਦੇਖੋ, ਫਿਰ ਇਹ ਨਹੀਂ ਹੈ ਵੀ ਸੂਟ ਦੇ ਵਿੱਚ ਆਪਣਾ ਰੱਤੀ ਭਰ ਵੀ ਫਿਟਿੰਗ ਦਾ ਫਰਕ ਹੈ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦਾ ਹਲਕਾ ਜਿਹਾ ਕਾਨ ਉਹ ਵੀ ਆਪਾਂ ਕੱਢਾਂਗੇ। ਪਹਿਲਾਂ ਕਾਨ ਕੱਢਾਂਗੇ, ਫਿਰ ਕਟਾਈ ਸ਼ੁਰੂ ਕਰਾਂਗੇ। ਆਹ ਕਾਨ ਕਿਵੇਂ ਕੱਢਣਾ ਮੈਂ ਤੁਹਾਨੂੰ ਕਈ ਵੀਡੀਓ 'ਚ ਪਹਿਲਾਂ ਵੀ ਦੱਸਿਆ, ਇਸ ਤਰ੍ਹਾਂ ਕਾਨ ਕੱਢਣਾ ਆਪਾਂ ਨੇ, ਆਪਦੀ ਆਪ ਸਾਰਾ ਕਾਨ ਨਿਕਲ ਜੂਗਾ। ਤਾਂ ਲੰਬਾਈ ਆਪਾਂ ਇਹਨਾਂ ਦੀ ਹੁਣ ਦੋ ਇੰਚ ਉੱਚਾ ਕਰਨਾ, ਇਹਨਾਂ ਨੇ ਸਲਵਾਰ ਦੇ ਨਾਲ ਪਾਉਣਾ। ਤਾਂ ਨੀਚੇ ਤੋਂ ਲਾਵਾਂਗੇ ਆਪਾਂ ਢਾਈ ਇੰਚ, ਆਹ ਲਓ ਢਾਈ ਇੰਚ ਥੱਲੇ ਪੱਟੀ ਮੋੜਾਂਗੇ। ਲੰਬਾਈ ਹੈਗੀ ਭੈਣ ਦੀ ਬਿਆਲੀ, ਆਪਾਂ ਰੱਖਾਂਗੇ ਸਾਢੇ ਬਿਆਲੀ ਇੱਥੋਂ, ਇਹ ਆਹ ਲਓ ਸਾਢੇ ਬਿਆਲੀ। ਠੀਕ ਆ ਜੀ। ਤੀਰਾ ਇਹਨਾਂ ਦਾ ਹੈਗਾ ਬਾਰਾਂ, ਆਪਾਂ ਪੂਰਾ ਹੀ ਰੱਖਾਂਗੇ ਬਾਰਾਂ ਦਾ ਬਾਰਾਂ, ਕਿਉਂਕਿ ਬੈਕ ਵਾਲਾ ਇਹਨਾਂ ਦਾ ਵੱਡਾ ਹੈਗਾ। ਹਾਂ, ਬਾਰਾਂ ਪੁਆਇੰਟ ਮੈਂ ਇੱਕ ਸੂਤ ਰੱਖ ਲਿਆ, ਚਲੋ ਕਈ ਵਾਰ ਸੁੰਗੜ ਸੰਗੜ ਜਾਂਦਾ ਨਾ ਹੋਰ। ਨੀਚੇ ਨੂੰ ਆਪਾਂ ਰੱਖਾਂਗੇ ਛੇ ਇੰਚ, ਕਿਉਂਕਿ ਇਹਨਾਂ ਦੀ ਛਾਤੀ ਉੱਪਰੋਂ ਭਾਰੀ ਆ, ਛੇ ਪੁਆਇੰਟ ਇੱਕ ਰੱਖਾਂਗੇ। ਠੀਕ ਆ, ਇੱਥੋਂ ਦਸ ਦੂਣੇ ਵੀਹ ਐਮ, ਤੀਰਾ ਛੋਟਾ ਹੋ ਗਿਆ ਤੇ ਛਾਤੀ ਵੱਧ ਗਈ, ਇਹਦੇ ਨਾਲ ਫਿਰ ਆਹ ਚ ਏਰੀਆ ਵੱਡਾ ਹੋ ਜਾਂਦਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਦਸ ਦੂਣਾ ਵੀਹ, ਵੀਹ ਇੰਚ ਛਾਤੀ ਉੱਪਰੋਂ, ਤੇ ਜਿਹੜੀ ਸਾਈਡ ਸਿਲਾਈ ਆ ਉਹ ਹੈਗੀ ਪੰਦਰਾਂ, ਆਪਾਂ ਰੱਖਾਂਗੇ ਸੋਲਾਂ। ਆ ਲਓ ਸੋਲਾਂ ਇੰਚ। ਠੀਕ ਹੈ, ਸਾਰੇ ਨਿਸ਼ਾਨ ਆਪਾਂ ਨੇ ਚੱਕੇ ਗਏ। ਆ ਕੰਨੀ ਦੇ ਬਿਲਕੁਲ ਨਾਲ ਨਾਲ ਦੀ ਕੱਟਾਂਗੇ ਆਪਾਂ, ਕਾਨ ਕੱਢਿਆ ਵੀ ਆਪਣਾ। ਇੱਥੋਂ ਇੱਕ ਵਾਰੀ ਆਪਾਂ ਇਹਦੀ ਸ਼ੇਪ ਦੇ ਲੈਣੀ ਆ। ਦੋ ਇੰਚ ਦੀ ਸ਼ੇਪ ਦੇ ਲਿਆ ਕਰੋ, ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ ਇੱਥੋਂ, ਇਹ ਐਵੇਂ ਕੱਚਾ ਮਾਰਕ ਕਰਕੇ ਦੋ ਇੰਚ ਦੀ ਸ਼ੇਪ ਦੇ ਲਿਆ ਕਰੋ। ਕਾਨ ਲਾਜ਼ਮੀ ਕੱਢਣਾ ਆ, ਜਮਾਂ ਪੋਲੇ ਪੋਲੇ ਹੱਥ ਨਾਲ। ਆਲ ਓਵਰ ਆਪਾਂ ਜਿਹੜਾ ਕੱਟ ਰਹੇ ਹਾਂ ਉਹ ਸੂਟ ਆ, ਕਿ ਵੀ ਕੋਈ ਭੈਣ ਵਿਚਾਲੇ ਦੀ ਵੀਡੀਓ ਹਨਾ ਦੇਖਣ ਲੱਗ ਜਾਂਦੇ ਆ। ਤਾਂ ਜਿਹੜਾ ਸੂਟ ਆ ਇਹ ਆਲ ਓਵਰ ਆਪਣਾ ਸਾਰਾ, ਕੁੜਤੀ ਵੀ ਨਾਲ ਦੀ ਆ ਤੇ ਸਲਵਾਰ ਵੀ ਨਾਲ ਦੀ ਆ, ਇਹਨੂੰ ਆਪਾਂ ਆਲ ਓਵਰ ਕਹਿੰਦੇ ਹਾਂ। ਲਓ ਜੀ, ਇੱਥੇ ਲਾਵਾਂਗੇ ਆਪਾਂ ਟੱਕ ਫਿਟਿੰਗ ਤੇ। ਜਿਹੜੀਆਂ ਭੈਣਾਂ ਜਾਂ ਭਰਾ ਬਿਲਕੁਲ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ, ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਵੀਡੀਓ ਤੁਹਾਡੇ ਤੋਂ ਕੋਈ ਵੀ ਮਿਸ ਨਾ ਹੋਵੇ, ਸਿਲਾਈ ਵਾਲੀ ਵੀ ਤੇ ਕਟਾਈ ਵਾਲੀ ਵੀ। ਹੁਣ ਆਪਾਂ ਨਾਲ ਨਾਲ ਸ਼ੁਰੂ ਕਰਤਾ, ਹੌਲੀ ਹੌਲੀ ਸਿਲਾਈ ਵਾਲੀ ਵੀਡੀਓ ਪਾਉਣੀ ਆ, ਵੀ ਭੈਣਾਂ ਦੀਆਂ ਬਹੁਤ ਦਿਨਾਂ ਦੀਆਂ ਡਿਮਾਂਡ ਆ ਰਹੀ ਸੀ, ਵਿਚਾਰੇ ਕਹਿੰਦੀਆਂ ਬਾਈ ਸਿਲਾਈ ਵਾਲੀ ਵੀਡੀਓ ਪਾਇਆ ਕਰੋ। ਤੇ ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਉਹ ਵੀ ਮੈਨੂੰ ਦੱਸਿਆ ਕਰੋ, ਫਿਰ ਮੈਂ ਥੋੜੀ ਹੋਰ ਬਰੀਕੀ ਦੇ ਵਿੱਚ ਸਮਝਾ ਸਕਾਂ ਹਨਾ। ਜੇ ਕੋਈ ਭੈਣ ਸਿੱਖਣਾ ਚਾਹੁੰਦੀ ਕੰਮ ਜਾਂ ਭਰਾ ਕੋਈ ਬਿਲਕੁਲ ਨਵੇਂ ਆ, ਉਹ YouTube ਵਾਲੇ ਚੈਨਲ ਤੇ ਜ਼ਰੂਰ ਜਾ ਕੇ ਕਮੈਂਟ ਕਰਿਆ ਕਰੋ ਵੀ ਬਾਈ ਅਸੀਂ ਜ਼ੀਰੋ ਲੈਵਲ ਤੋਂ ਸ਼ੁਰੂ ਕਰਨਾ, ਸਾਡਾ ਵੀ ਜੀ ਕਰਦਾ ਸਿੱਖਣ ਨੂੰ, ਤਾਂ ਕਿ ਮੈਂ ਤੁਹਾਨੂੰ ਹੋਰ ਬਰੀਕੀ ਦੇ ਨਾਲ ਸਮਝਾ ਸਕਾਂ, ਹਨਾ। ਆ ਲਓ, ਕੋਈ ਵੀ ਸਿੱਖ ਸਕਦਾ, ਸਿੱਖਣ ਦੀ ਕੋਈ ਵੀ ਉਮਰ ਨਹੀਂ ਹੁੰਦੀ। ਜੇ ਆਪਾਂ ਕਹਿ ਦਈਏ ਵੀ ਮੈਂ ਚਾਲੀ ਸਾਲ ਦਾ ਹੋ ਗਿਆ ਜਾਂ ਪੰਤਾਲੀ ਦਾ, ਸਿੱਖਣ ਦੀ ਕੋਈ ਉਮਰ ਨਹੀਂ, ਜਦੋਂ ਮਰਜ਼ੀ ਬੰਦੇ ਦਾ ਚਾਹਣਾ ਹੋਵੇ ਸਿੱਖ ਸਕਦਾ ਗਾ, ਹਨਾ। ਆਹ ਲਓ, ਕੰਨੀ ਵਾਲ ਦੇਖੋ ਤੁਹਾਡੇ ਸਾਹਮਣੇ ਕਿੰਨੀ ਖਿੱਚ ਮਾਰੀ, ਤਾਂਹੀਓ ਮੈਂ ਕਹਿਣਾ ਹੁੰਦਾ ਵੀ ਕੰਨੀ ਆਪਾਂ ਲਾਜ਼ਮੀ ਕੱਢਣੀ ਆ। ਤੇ ਜਿਹੜੀ ਹਿੱਪ ਹੈਗੀ ਆ ਉਹ ਭੈਣ ਦੀ ਸਾਢੇ ਵੀਹ, ਆਪਾਂ ਲਾਵਾਂਗੇ ਸਾਢੇ ਤੇਈ। ਇੱਥੋਂ ਦੇਖ ਲੈਣਾ ਆਪਣਾ ਸਾਢੇ ਤੇਈ, ਸਾਢੇ ਤੇਈ। ਹਾਂਜੀ, ਥੋੜਾ ਥੋੜਾ ਵੱਧ ਆਪਾਂ ਬਾਅਦ 'ਚ ਇਕੱਠੇ ਹੀ ਸਹੀ ਕਰ ਲਾਂਗੇ। ਸਾਢੇ ਤੇਈ, ਠੀਕ ਆ ਜੀ। ਹਲਕਾ ਜਿਹਾ ਪਿੱਛੇ ਨੂੰ ਹਟਾਵਾਂਗੇ ਆਪਾਂ ਇਹਨੂੰ, ਹਲਕਾ ਜਿਹਾ ਬਸ ਇਸ ਤਰ੍ਹਾਂ। ਹੁਣ ਆਪਾਂ ਪ੍ਰੈਸ ਦੇ ਨਾਲ ਪਹਿਲਾਂ ਵਾਂਗੂ ਕਰੀਬ ਪਾ ਕੇ ਇਸ ਤਰ੍ਹਾਂ ਸਾਰੀ ਕਰੀਬ ਵਾਲੀ ਜਿੰਨੀ ਵੀ ਢਿੱਲ ਹੋਊਗੀ ਆਪਦੀ ਆਪ ਉਹ ਨਿਕਲ ਜਾਂਦੀ ਸਾਈਡ ਤੇ। ਠੀਕ ਆ। ਫਰੰਟ ਪੱਲਾ ਰੱਖਾਂਗੇ ਬੈਕ ਪੱਲੇ ਦੇ ਉੱਪਰ। ਸਿੰਗਲ ਸਿੰਗਲ ਪੱਲਾ ਕੱਟਣਾ, ਕਿਸੇ ਵੀ ਭੈਣ ਨੇ ਦੋਨੇ ਪੱਲਿਆਂ ਦੀ ਇਕੱਠੀ ਕਟਾਈ ਨਹੀਂ ਕਰਨੀ। ਬਹੁਤ ਸਾਰੀਆਂ ਭੈਣਾਂ ਹੁਣ ਤੱਕ ਇਕੱਠੀ ਕਟਾਈ ਕਰਦੀਆਂ ਸੀਗੀਆਂ, ਤਾਂਹੀਓ ਫਰਕ ਰਹਿ ਜਾਂਦਾ ਸੀਗਾ। ਇਕੱਠੀ ਕਟਾਈ ਕਿਸੇ ਭੈਣ ਨੇ ਦੋਨੇ ਪੱਲਿਆਂ ਦੀ ਨਹੀਂ ਕਰਨੀ। ਜਿਹੜੀਆਂ ਭੈਣਾਂ ਦੇ ਗਲੇ ਪਿੱਛੇ ਨੂੰ ਜਾਂਦੇ ਆ, ਉਹਨਾਂ ਵਾਸਤੇ ਵੀ ਦੱਸ ਦਿੰਦਾ ਮੈਂ ਹੁਣ ਵੀ ਤੁਸੀਂ ਕੀ ਕਰਨਾ। ਲਗਭਗ ਇੱਥੋਂ ਪੌਣਾ ਇੰਚ ਚੱਕ ਦਿਆ ਕਰੋ। ਮੈਂ ਘੱਟ ਚੱਕੂਗਾ ਕਿਉਂਕਿ ਇਸ ਭੈਣ ਦਾ ਗਲਾ ਪਿੱਛੇ ਨੂੰ ਨਹੀਂ ਜਾਂਦਾ, ਪਰ ਵੀ ਤੁਹਾਨੂੰ ਫਿਰ ਵੀ ਕੱਟ ਕੇ ਇੱਕ ਵਾਰੀ ਦਿਖਾ ਦਿੰਦਾ ਵੀ ਐਂ ਕਰ ਲਿਆ ਕਰੋ। ਚਲੋ ਹਲਕਾ ਜਿਹਾ ਚੱਕਿਆ ਮੈਂ, ਤੁਸੀਂ ਪੌਣਾ ਇੰਚ ਚੱਕ ਸਕਦੇ ਹੋ। ਜੇ ਕਿਸੇ ਭੈਣ ਦਾ ਪੇਟ ਜ਼ਿਆਦੇ ਆ ਫਿਰ ਤੁਸੀਂ ਇੱਕ ਇੰਚ ਤੱਕ ਚੱਕ ਸਕਦੇ ਹੋ, ਪਰ ਮੋਢਾ ਲਾਜ਼ਮੀ ਛੋਟਾ ਰੱਖਣਾ ਉਸ ਦਾ। ਜੇ ਤੁਸੀਂ ਉਹ ਚੱਕੋਗੇ ਨਾ ਬੈਕ ਤੋਂ, ਫਿਰ ਮੋਢਾ ਵੱਡਾ ਹੋ ਜਾਊਗਾ। ਇਹ ਨਿੱਕੇ ਨਿੱਕੀਆਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇਹਦਾ ਕੁਦਰਤੀ ਜਦੋਂ ਪਿੱਛੋਂ ਵੱਧ ਪਾ ਲਿਆ ਇੱਕ ਇੰਚ ਤੇ ਮੋਢਾ ਤਾਂ ਵੱਡਾ ਹੋਊਗਾ ਹੀ ਹੋਊਗਾ, ਹਨਾ। ਇਹ ਨਹੀਂ ਹੈ ਵੀ ਥੋੜਾ ਮੋਢਾ ਇੱਥੋਂ ਟਾਈਟ ਹੋ ਜਾਊਗਾ। ਜੇ ਆਪਾਂ ਛੇ ਇੰਚ ਪਾਵਾਂਗੇ, ਮੋਢਾ ਥੋੜਾ ਉਵੇਂ ਆਊਗਾ ਜਿਵੇਂ ਨਾਰਮਲ ਆਉਂਦਾ। ਟੱਕ ਨਾਲ ਦੀ ਨਾਲ ਤੇਜ਼ ਚੱਲਿਆ ਕਰੋ। ਬੈਕ ਗਲਾ ਇਸ ਭੈਣ ਦਾ ਸਾਢੇ ਸੱਤ ਆ, ਤਾਂ ਕਰਕੇ ਆਪਾਂ ਬਾਹਲਾ ਮਾਰਜਨ ਨਹੀਂ ਰੱਖਿਆ ਇੱਥੇ। ਲਓ, ਆਹ ਚੱਕਣਾ ਆਪਾਂ ਨੇ ਦੋ ਦੋ ਸੂਤ ਦੋਨੇ ਪੱਲਿਆਂ ਨੂੰ। ਬਹੁਤ ਸਾਰੀਆਂ ਭੈਣਾਂ ਕਮੈਂਟ ਆਉਂਦੇ ਬਈ ਇੱਕ ਚੱਕਣਾ ਕਿ ਦੋਨੇ, ਦੋਨੇ ਚੱਕਿਆ ਕਰੋ। ਇਹ ਹਲਕੇ ਹਲਕੇ ਚੱਕ ਲਿਆ ਕਰੋ ਬਸ। ਹੁਣ ਆਪਾਂ ਚੱਕਾਂਗੇ ਪਲੇਟਾਂ ਦੇ ਨਿਸ਼ਾਨ। ਪਹਿਲਾਂ ਵੀਡੀਓ ਦੇਖ ਕੇ ਚੰਗੀ ਤਰ੍ਹਾਂ ਫਿਰ ਤੁਸੀਂ ਕਟਾਈ ਕਰਨੀ ਹੈ, ਕਾਹਲ ਨਹੀਂ ਕਰਨੀ ਕਿਸੇ ਵੀ ਭੈਣ ਨੇ ਵੀ ਹਾਂ ਮੈਂ ਸਿੱਖ ਗਈ, ਹਨਾ, ਕਿਉਂਕਿ ਟਾਈਮ ਤਾਂ ਲੱਗੂਗਾ ਹੀ ਲੱਗੂਗਾ, ਹਨਾ। ਜਦੋਂ ਤੁਸੀਂ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ, ਜਿਹੜੀਆਂ ਮਾੜੀਆਂ ਮੋਟੀਆਂ ਗਲਤੀਆਂ ਉਹ ਹੌਲੀ ਹੌਲੀ ਹੱਥ ਖੁੱਲ ਜੂਗਾ। ਹਾਂ, ਠੀਕ ਆ। ਇੱਥੋਂ ਕਿੰਨਾ ਆਪਣਾ? ਸਾਢੇ ਤਿੰਨ, ਇੱਥੋਂ ਵੀ ਸਾਢੇ ਤਿੰਨ। ਪਰ ਇਸ ਦੇ ਨਾਲ ਆਪਾਂ ਇੱਕ ਵਾਰੀ ਕਰੀਜ਼ ਬਣਾਵਾਂਗੇ ਪਲੇਟਾਂ ਪਾਉਣ ਵਾਸਤੇ। ਪਲੋਈਆਂ ਪਲੋਈਆਂ ਇਸ ਭੈਣ ਦੀਆਂ ਹੈਗੀਆਂ ਸਾਢੇ ਦਸ ਤੇ ਤਿਆਰ, ਆਪਾਂ ਲਾਵਾਂਗੇ ਨਿਸ਼ਾਨ ਗਿਆਰਾਂ ਤੇ। ਇੱਥੋਂ ਛੱਡ ਕੇ ਜਿੱਥੋਂ ਪੱਲਾ ਛੋਟਾ ਉੱਥੋਂ ਮਿਣਨਾ ਗਿਆਰਾਂ ਤੇ ਇਹ ਆ। ਠੀਕ ਆ। ਪਲੋਈਆਂ ਥੱਲੇ ਨੂੰ ਕਿੰਨੀਆਂ ਹੁੰਦੀਆਂ? ਸੱਤ ਇੰਚ। ਲਾਜ਼ਮੀ ਧਿਆਨ ਰੱਖਿਆ ਕਰੋ। ਇੱਕ ਲੜ ਚੱਕਾਂਗੇ ਪਹਿਲਾਂ ਆਪਾਂ ਐਮ ਪੈਨ ਦੇ ਨਾਲ ਟੋਹ ਕੇ, ਆ ਹੋਊਗਾ ਆਪਣੇ ਉੱਪਰੋਂ। ਇਸੇ ਤਰ੍ਹਾਂ ਇੱਧਰ, ਲਓ ਜੀ, ਇਸੇ ਤਰ੍ਹਾਂ ਇੱਧਰ ਚਲ। ਠੀਕ ਆ। ਲੰਮੇ ਨਿਸ਼ਾਨ ਚੱਕੇ, ਹੁਣ ਆਪਾਂ ਸਾਈਡ ਵਾਲੇ ਨਿਸ਼ਾਨ ਚੱਕਾਂਗੇ। ਜਮਾ ਸੌਖਾ ਤਰੀਕਾ, ਡੇਢ ਪੁਆਇੰਟ ਇੱਕ ਸੂਤ ਕਰਕੇ ਪੈਰ ਪੈਰ ਦਾ ਆਪਾਂ ਨੇ ਇੱਧਰ ਨੂੰ ਕਰ ਦੇਣਾ, ਇੱਧਰੋਂ ਵੀ ਡੇਢ ਪੁਆਇੰਟ ਇੱਕ ਸੂਤ ਕਰਕੇ ਪੈਰ ਪੈਰ ਦਾ ਥੱਲੇ ਨੂੰ ਡਾਊਨ ਕਰ ਦੇਣਾ। ਆਹ ਇੱਥੋਂ ਕੋਈ ਚੀਕ ਹੋ ਕੇ ਇਸ ਤਰ੍ਹਾਂ ਆਰ ਪਾਰ ਟੱਪ ਜੇ ਆਪਣੇ ਨਿਸ਼ਾਨ ਦੂਜੇ ਪਾਸੇ ਚਲੇ ਜਾਣਗੇ। ਆਹ ਇੱਧਰ ਵੀ ਆਪਣੇ ਉਵੇਂ ਨਿਸ਼ਾਨ ਲਾਤੇ। ਹੁਣ ਆਪਾਂ ਇੱਥੇ ਲਿਖਾਂਗੇ ਨੰਬਰ। ਨੰਬਰ ਹੈਗਾ ਇਹਨਾਂ ਦਾ, ਇੱਕ ਵਾਰੀ ਨਾਪ ਮੈਂ ਦੁਬਾਰੇ ਲਾਵਾਂ। ਨੰਬਰ ਹੈਗਾ ਭੈਣ ਦਾ ਸੋਲਾਂ ਸੌ ਇਕਿਆਸੀ। ਇੱਥੇ ਆਪਾਂ ਲਿਖਾਂਗੇ ਸੋਲਾਂ ਸੌ ਇਕਿਆਸੀ। ਅਗਲਾ ਅਗਲਾ ਕਿੰਨਾ? ਸਾਢੇ ਛੇ। ਅਗਲਾ ਅਗਲਾ ਆਪਾਂ ਲਿਖਾਂਗੇ ਸਾਢੇ ਛੇ। ਫਿਟਿੰਗ ਕਿੰਨੀ ਉੱਪਰੋਂ? ਵੀਹ। ਕਮਰ ਹੈਗੀ ਪੌਣੇ ਸਤਾਰਾਂ, ਯਾਨੀ ਕਿ ਸਤਾਰਾਂ ਤੋਂ ਘੱਟ। ਜਿਹੜੀ ਹਿੱਪ ਹੈਗੀ ਉਹ ਸਾਢੇ ਵੀਹ ਹੈ, ਘੇਰਾ ਵੀ ਸਾਢੇ ਵੀਹ ਆ। ਆਹ ਲਓ, ਸਾਰਾ ਨਾਪ ਲਿਖਤਾ ਮੈਂ ਉੱਤੇ, ਤਾਂ ਕਿ ਵਾਰੀ-ਵਾਰੀ ਆਪਾਂ ਨੂੰ ਡਾਇਰੀ ਚੱਕਣੀ ਨਾ ਪਵੇ। ਫਟਾਫਟ ਸੂਟ ਛੇਤੀ ਬਣਾਉਣ ਦਾ ਤਰੀਕਾ ਇਹ, ਕਿਉਂਕਿ ਵਾਰੀ-ਵਾਰੀ ਜਦੋਂ ਆਪਾਂ ਡਾਇਰੀ ਖੋਲੀ ਜਾਂਦੇ, ਚੱਕ ਲਈ ਰੱਖ ਲਈ, ਚੱਕ ਲਈ ਰੱਖ ਲਈ, ਫਿਰ ਉਹ ਟਾਈਮ ਆਪਣਾ ਉਧਰ ਵੇਸਟ ਹੋਈ ਜਾਂਦਾ। ਹੁਣ ਆਪਾਂ ਇੱਥੋਂ ਜਿਹੜੀ ਕਾਂਤਰ ਜੀ ਆਹ ਵਾਧੂ ਘਾਟੂ ਲਾ ਦਿਆਂਗੇ। ਪਹਿਲਾਂ ਬਾਂਹ ਕੱਟ ਕੇ ਆਵਾਂਗੇ। ਯਾਨੀ ਕੁੜਤੀ ਦਾ ਅਗਲਾ ਪਿਛਲਾ ਪੱਲਾ ਕੱਟਣ ਤੋਂ ਬਾਅਦ ਤੁਸੀਂ ਕੀ ਕੱਟਣਾ? ਬਾਂਹ। ਇਹ ਚੀਜ਼ ਜ਼ਰੂਰੀ ਹੁੰਦੀ ਹੈ। ਕਈ ਵਾਰੀ ਕੀ ਹੁੰਦਾ ਵੀ ਕਈ ਭੈਣਾਂ ਨੇ ਨਵਾਂ ਨਵਾਂ ਕੰਮ ਸਿੱਖਿਆ ਹੁੰਦਾ ਜਾਂ ਭਰਾਵਾਂ ਨੇ ਨਵਾਂ ਨਵਾਂ ਕੰਮ ਸਿੱਖਿਆ ਹੁੰਦਾ, ਉਹਦੇ ਵਿੱਚ ਉਹ ਬਾਂਹ ਕੱਟਣੀ ਭੁੱਲ ਜਾਂਦੀ ਆ। ਤਾਂ ਕਮੈਂਟ ਕਰਕੇ ਦੱਸੋ, ਜਿਹੜੇ ਕਦੇ ਭਰਾ ਜਾਂ ਭੈਣਾਂ ਬਾਂਹ ਕੱਟਣੀ ਭੁੱਲੇ, ਉਹ ਜ਼ਰੂਰ ਕਮੈਂਟ ਕਰਕੇ ਮੈਨੂੰ ਇੱਕ ਵਾਰੀ ਦੱਸੋ। ਮੇਰੇ ਨਾਲ ਤਾਂ ਖੁਦ ਹੋਈ ਆ, ਜਦੋਂ ਕੰਮ ਨਵਾਂ ਨਵਾਂ ਸਟਾਰਟ ਕੀਤਾ ਸੀ ਤੇ ਬਾਂਹ ਭੁੱਲ ਹੀ ਜਾਂਦੇ ਸੀ ਨਾ ਕੱਟਣੀ। ਤਾਂ ਜਿਹੜੇ ਭੈਣ ਭਰਾਵਾਂ ਨਾਲ ਇਸ ਤਰ੍ਹਾਂ ਹੋਈ ਆ, ਉਹ ਮੈਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਬਈ ਹਾਂ, ਸਾਡੇ ਨਾਲ ਵੀ ਆਹ ਚੀਜ਼ ਹੋਈ ਆ, ਹਨਾ। ਕਿਉਂਕਿ ਜਦੋਂ ਆਪਾਂ ਕੰਮ ਸਿੱਖਦੇ ਆ ਉਦੋਂ ਗਲਤੀਆਂ ਵੀ ਹੁੰਦੀਆਂ, ਸਾਰਾ ਕੁਝ ਹੀ ਹੁੰਦਾ, ਕੱਪੜਾ ਖਰਾਬ ਵੀ ਹੁੰਦਾ, ਕੱਪੜਾ ਮੱਚਦਾ ਵੀ ਆ, ਸਾਰੇ ਬੰਦੇ ਡੈਗ ਡੈਗ ਸਵਾਰ ਹੁੰਦੇ, ਕੋਈ ਵੀ ਇਸ ਤਰ੍ਹਾਂ ਨਹੀਂ ਹੈ ਵੀ ਕਿਸੇ ਤੋਂ ਕੋਈ ਸੂਟ ਮੱਚਿਆ ਨਾ ਹੋਵੇ, ਹਨਾ। ਲਓ ਜੀ, ਹੁਣ ਆਪਾਂ ਇੱਥੋਂ ਬਾਂਹ ਕੱਢਾਂਗੇ। ਪਹਿਲਾਂ ਮਾਰਾਂਗੇ ਪ੍ਰੈਸ ਤੇ। ਬਾਂਹ ਦੀ ਲੰਬਾਈ ਹੈਗੀ ਸਾਢੇ ਅਠਾਰਾਂ ਇੰਚ। ਇੱਕ ਵਾਰੀ ਆਪਾਂ ਇਹਤੇ ਪ੍ਰੈਸ ਮਾਰ ਲਈਏ। ਪ੍ਰੈਸ ਵੱਧ ਮਾਰਿਆ ਕਰੋ ਥੋੜੀ ਜਿਹੀ, ਨਾਲੇ ਤਾਂ ਜਿੰਨਾ ਵੀ ਵਾਧ ਘੱਟ ਹੁੰਦੀ ਸਾਰੀ ਇੱਕ ਪਾਸੇ ਚਲੀ ਜਾਂਦੀ ਆ ਉਹ। ਆ ਲਓ, ਨਾਲੇ ਕੋਈ ਕਾਣ ਵਗੈਰਾ ਹੁੰਦਾ ਆਪਦੇ ਬਾਅਦ। ਦੇਖੋ, ਆ ਸਾਰਾ ਨਿਕਲ ਗਿਆ। ਹੁਣ ਆਪਾਂ ਇਹਨੂੰ ਇੱਕ ਵਾਰੀ ਫਿਰ ਦੂਹਰਾ ਕਰ ਲਾਂਗੇ ਇਸ ਤਰ੍ਹਾਂ। ਲਓ ਜੀ, ਪੂਰਾ ਧਿਆਨ ਦੇ ਨਾਲ ਦੇਖ ਕੇ ਫਿਰ ਕੱਟਣਾ ਗਾ ਹਨਾ, ਪਹਿਲਾਂ ਦੇਖ ਲਿਆ ਕਰੋ ਚੰਗੀ ਤਰ੍ਹਾਂ। ਜਿਹੜੀ ਚੀਜ਼ ਦੀ ਤੁਹਾਨੂੰ ਸਮਝ ਨਹੀਂ ਲੱਗਦੀ ਉਹ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜ਼ਿਆਦਾ ਕਮੈਂਟ ਕਰਿਆ ਕਰੋ, WhatsApp ਤੇ ਉਹ ਭੈਣਾਂ ਬੋਲ ਕੇ ਭੇਜਿਆ ਕਰੋ ਜਿਨ੍ਹਾਂ ਨੇ ਜਾਂ ਤਾਂ ਆਪਦਾ ਨੰਬਰ ਐਡ ਕਰਾਉਣਾ ਜਾਂ ਜਿਨ੍ਹਾਂ ਭੈਣਾਂ ਨੂੰ ਲਿਖਣਾ ਨਹੀਂ ਆਉਂਦਾ। ਵੈਸੇ ਹਾਲ ਦੀ ਘੜੀ ਦੇ ਵਿੱਚ ਕੀ ਆਖਣਾ, ਕੋਈ ਮੇਰੇ ਵਰਗੀ ਭੈਣ ਘੱਟ ਪੜ੍ਹੀ ਹੋਵੇ, ਨਹੀਂ ਤਾਂ ਤਕਰੀਬਨ ਸਾਰੀਆਂ ਵੱਧ ਪੜ੍ਹੀਆਂ ਹੁੰਦੀਆਂ। ਚਲੋ ਮੈਂ ਤਾਂ ਕਹਿ ਸਕਦਾ ਮੈਂ ਸੱਤ ਹੀ ਪੜ੍ਹਿਆ ਹਨਾ, ਤਾਂ ਜਿਹੜੀਆਂ ਭੈਣਾਂ ਦਸ ਬਾਰਾਂ ਪੜ੍ਹੀਆਂ ਉਹ ਤਕਰੀਬਨ ਤਕਰੀਬਨ ਲਿਖ ਹੀ ਲੈਂਦੀਆਂ। ਕੋਈ ਗੱਲ ਨਹੀਂ, ਜੇ ਕੋਈ ਭੈਣ ਚਾਹੁੰਦੀ ਹੈ ਵੀ ਮੈਥੋਂ ਪੰਜਾਬੀ 'ਚ ਨਹੀਂ ਲਿਖਿਆ ਜਾਂਦਾ, ਉਹ ਤੁਸੀਂ ਅੰਗਰੇਜ਼ੀ ਵੀ ਲਿਖ ਸਕਦੇ ਹੋ ਹਨਾ। ਮੈਂ ਜਵਾਕਾਂ ਤੋਂ ਵੀ ਪੜ੍ਹਾ ਲੈਂਦਾ ਹੁੰਦਾ, ਕੋਈ ਦਿੱਕਤ ਨਹੀਂ। ਸਾਢੇ ਅਠਾਰਾਂ ਤੇ ਦੋ ਸਾਢੇ ਵੀਹ, ਆ ਲਓ ਇੱਥੋਂ ਆਪਾਂ ਰੱਖਾਂਗੇ ਸਾਢੇ ਵੀਹ। ਲਓ ਜੀ, ਬਾਂਹ ਦੀ ਮੂਹਰੀ ਹੈਗੀ ਭੈਣ ਦੀ ਸਵਾ ਪੰਜ, ਆਹ ਹੋ ਗਿਆ ਸਵਾ ਪੰਜ ਤੇ ਆਹ ਆਪਾਂ ਨੇ ਦੋ ਇੰਚ ਮਾਰਜਨ ਰੱਖਤਾ। ਇੱਥੋਂ ਕੂਹਣੀ ਹੈਗੀ ਚੌਦਾਂ, ਸੱਤ ਦੂਣੀ ਚੌਦਾਂ, ਇੱਥੋਂ ਆਪਾਂ ਦੋ ਇੰਚ ਚੱਲ ਆਪਾਂ ਦੇਵਾਂਗੇ ਸ਼ੇਪ ਇਹਦੀ ਇਹ ਇਸ ਤਰ੍ਹਾਂ, ਠੀਕ ਆ। ਹਲੋ ਇਸ ਤੋਂ ਫੱਟੀ ਦੇ ਨਾਲ ਨਿਸ਼ਾਨ ਲਾਇਆ ਕਰੋ ਤੁਸੀਂ, ਅੰਦਾਜ਼ਾ ਨਹੀਂ ਵਰਤਣਾ। ਇਹ ਆਹ ਵਾਲਾ ਇਸ ਤਰ੍ਹਾਂ, ਠੀਕ ਆ। ਇਸ ਤੋਂ ਬਾਅਦ ਆਹ ਵਾਲਾ ਐਵੇਂ, ਠੀਕ ਆ ਜੀ। ਕੋਸ਼ਿਸ਼ ਕਰਿਆ ਕਰੋ ਉਹਨੂੰ ਐ ਮੋੜ ਕੇ ਕੱਟਣ ਦੀ, ਜਿਵੇਂ ਆਪਾਂ ਪਜਾਮਾ ਮੋੜ ਕੇ ਕੱਟਦੇ ਨਾ, ਇਹਦੇ ਨਾਲ ਹੋਰ ਵੀ ਵੱਧ ਸਫਾਈ ਆਊਗੀ। ਇਹ ਇਸ ਤਰ੍ਹਾਂ। ਲਓ ਜੀ, ਦੁਬਾਰੇ ਤੁਹਾਨੂੰ ਫੇਰ ਇੱਕ ਵਾਰੀ ਦੱਸਦੇ ਹਾਂ, ਜੇ ਕੋਈ ਭੈਣ ਕੋਈ ਮਹਿੰਗਾ ਸੂਟ ਸਾਡੇ ਤੋਂ ਸਿਲਾਈ ਕਰਾਉਣਾ ਚਾਹੁੰਦੀ ਹੈ ਹਨਾ, ਤਾਂ ਉਹ ਫੋਨ ਤੇ ਸੰਪਰਕ ਕਰ ਲਿਆ ਕਰੋ। ਕਿਸੇ ਭੈਣ ਨੇ ਸੰਗਣਾ ਨਹੀਂ ਹਨਾ ਵੀ ਬਾਈ ਸਿਉਂਗਾ ਕਿ ਨਹੀਂ ਸਿਉਂਗਾ। ਕੱਪੜਾ ਵੀ ਤੁਹਾਡੀ ਮਰਜ਼ੀ, ਤੁਸੀਂ ਬਾਹਰੋਂ ਲੈਣਾ ਬਾਹਰੋਂ ਵੀ ਲੈ ਸਕਦੇ ਹੋ, ਜੈਂਟਸ ਇੱਥੋਂ ਲੈਣਾ ਇੱਥੋਂ ਵੀ ਲੈ ਸਕਦੇ ਹੋ। ਯਾਨੀ ਬੰਦਿਸ਼ ਨਹੀਂ ਕਿਸੇ ਨੂੰ ਵੀ ਆਪਣੇ ਤੋਂ ਕੱਪੜਾ ਲੈ ਕੇ ਸਿਲਾਈ ਕਰਾਉਣਾ, ਤੁਹਾਡੀ ਮਰਜ਼ੀ ਉਹ ਤੁਸੀਂ ਬਸ ਜੇ ਤੁਸੀਂ ਕਿਸੇ ਵੀ ਸ਼ਹਿਰ ਦੇ ਵਿੱਚੋਂ ਬੈਠੇ ਹੋ ਦੂਰ ਨੇੜੇ, ਬੱਸ ਵਾਲੇ ਨੂੰ ਕੱਪੜੇ ਨੂੰ ਫੜਾਉਣੇ ਆ ਤਾਂ ਬੱਸ ਵਾਲੇ ਨੂੰ ਫੜਾ ਸਕਦੇ ਹੋ, ਕਿਉਂਕਿ ਬਠਿੰਡੇ ਸਾਡਾ ਤਕਰੀਬਨ ਤੀਜੇ ਦਿਨ ਚੱਕਰ ਲੱਗਦਾ ਹੀ ਰਹਿੰਦਾ। ਆ ਲਓ ਦੋ ਲੈਣਾਂ ਤੇ ਆਪਾਂ ਨੇ ਗਲਾਈ ਦੇਤੀ ਆ ਇੰਨੀ ਕੁ। ਇੱਥੇ ਆਪਾਂ ਲਿਖਾਂਗੇ ਕੂਹਣੀ ਕਿੰਨੀ ਆ ਤੇ ਬਾਂਹ ਦੀ ਮੂਹਰੀ ਕਿੰਨੀ ਆ। ਬਾਂਹ ਦੀ ਮੂਹਰੀ ਹੈਗੀ ਸਵਾ ਦਸ, ਕੂਹਣੀ ਹੈਗੀ ਚੌਦਾਂ, ਸੱਤ ਦੂਣੀ ਚੌਦਾਂ, ਤੇ ਮੋਢਾ ਹੈਗਾ ਭੈਣ ਦਾ ਸਾਢੇ ਸਤਾਰਾਂ। ਸਾਰਾ ਨਾਪ ਨਾ ਇਹ ਲਿਖ ਦਿਆ ਕਰੋ ਉੱਤੇ ਸੂਟ ਦੇ, ਆ ਲਿਖਿਆ ਗਿਆ ਸਾਰਾ ਨਾਪ। ਹੁਣ ਆ ਗਈ ਸਲਵਾਰ ਦੀ ਵਾਰੀ, ਸਲਵਾਰ ਕਿਵੇਂ ਕੱਟਣੀ ਆ ਪੂਰਾ ਧਿਆਨ ਦੇ ਨਾਲ ਦੇਖਿਓ। ਮੈਨੂੰ ਕੋਈ ਚੱਕਰ ਨਹੀਂ ਵੀ ਵਿਊ ਦਾ ਹਨਾ, ਵੀ ਵੀਡੀਓ ਲੰਮੀ ਹੋਣ ਦਾ। ਜੇ ਤੁਹਾਨੂੰ ਨਹੀਂ ਕੋਈ ਇਤਰਾਜ਼ ਤਾਂ ਤੁਸੀਂ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਬਈ ਅਸੀਂ ਕੰਮ ਸਿੱਖਣਾ, ਭਾਵੇਂ ਘੰਟੇ ਦੀ ਵੀਡੀਓ ਬਣ ਜੇ ਭਾਵੇਂ ਡੂਢ ਘੰਟੇ ਦੀ। ਬਹੁਤ ਸਾਰੀਆਂ ਭੈਣਾਂ ਗੁੱਸਾ ਕਰਦੀਆਂ ਹਨਾ। ਗੁੱਸਾ ਨਾ ਕਰਿਆ ਕਰੋ, ਕਿਉਂਕਿ ਸਿੱਖਣ ਨੂੰ ਬਹੁਤ ਕੁਝ ਮਿਲਦਾ ਵੀ ਇਹ ਟੋਟੇ ਬਣਾਉਣੇ ਮੈਨੂੰ ਵਧੀਆ ਲੱਗਦੇ ਵੀਡੀਓ ਹਨਾ, ਵੀ ਸਲਵਾਰ ਅੱਡ ਪਾਤੀ, ਕੁੜਤੀ ਅੱਡ ਪਾਤੀ। ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਮਾਂ ਦੀ ਮੈਨੂੰ ਹੱਲਾਸ਼ੇਰੀ ਦਿਆ ਕਰੋ, ਬਾਈ ਲੰਮੀ ਵੀਡੀਓ ਦਾ ਸਾਨੂੰ ਕੋਈ ਚੱਕਰ ਨਹੀਂ, ਅਸੀਂ ਕੰਮ ਸਿੱਖਣਾ। ਤੁਹਾਡੇ ਕੋਲ ਤਾਂ ਫ੍ਰੀ ਟਾਈਮ ਵਾਧੂ ਹੁੰਦਾ, ਕਿਤੇ ਜਾਣਾ ਨਹੀਂ, ਘਰੋਂ ਤਿਆਰ ਹੋ ਕੇ ਆਪਾਂ ਹਨਾ। ਤੁਹਾਡੇ ਸਾਹਮਣੇ ਮੈਨੂੰ ਡਿੱਕਾ ਵੀ ਲੱਗਦਾ ਦੁਕਾਨ ਤੇ, ਪਰ ਫਿਰ ਵੀ ਮੈਂ ਨਾਲ ਨਾਲ ਖਿੱਚੀ ਤੁਰੀ ਆਉਣਾ ਵੀਡੀਓ ਵਾਲਾ ਕੰਮ। ਦੋ ਦੋ ਤਿੰਨ ਤਿੰਨ ਵੀਡੀਓ ਪਾਉਣਾ ਡੇਲੀ ਵੀ ਭੈਣਾਂ ਸਿੱਖ ਸਕਣ। ਲਓ ਆਪਾਂ ਇਹਦੇ ਪਹਿਲਾਂ ਫੱਟੇ ਕੱਟਾਂਗੇ ਤੇ ਕੰਨੀ ਕੱਢਾਂਗੇ। ਤੇ ਮੂਹਰੀ ਹੈਗੀ ਭੈਣ ਦੀ ਚੌਦਾਂ ਇੰਚ ਟੋਟਲ, ਯਾਨੀ ਕਿ ਇੱਕ ਪਾਸਾ ਸੱਤ ਆ, ਸੱਤ ਦੂਣੀ ਚੌਦਾਂ। ਪਹਿਲਾਂ ਆਪਾਂ ਮਿਣਾਂਗੇ ਆਪਣੇ ਕੋਲ ਕੱਪੜਾ ਚੌੜਾ ਲੋਟ ਕਿੰਨਾ ਹੈ। ਆਹ ਅਠਾਰਾਂ ਇੰਚ ਦਾ ਪੀਸ ਆ। ਕਾਨ ਆਪਾਂ ਇਹਦਾ ਕੱਢਾਂਗੇ ਪਹਿਲਾਂ, ਕਾਨ ਲਾਜ਼ਮੀ ਕੱਢਣਾ ਆਪਾਂ ਨੇ। ਇਸ ਤਰ੍ਹਾਂ ਰੱਖ ਕੇ ਨਾ ਸਕੇਲ ਪਹਿਲਾਂ ਕਾਨ ਦੇਖਾਂਗੇ ਕਿੰਨਾ ਕੁ ਇਹਦੇ ਵਿੱਚ, ਇਹ ਹਲਕਾ ਜਿਹਾ ਕਾਨ ਆਪਾਂ ਉਹ ਕੱਢ ਦਿਆਂਗੇ ਇਸ ਤਰ੍ਹਾਂ, ਠੀਕ ਆ। ਆਹ ਲਓ। ਸਲਵਾਰ ਦੀ ਲੰਬਾਈ ਹੈਗੀ ਇਹਨਾਂ ਛੱਤੀ ਇੰਚ, ਕੱਪੜਾ ਆਪਣਾ ਧੋਤਾ ਹੋਇਆ। ਇਸ ਤੋਂ ਬਾਅਦ ਵੈਸੇ ਤਾਂ ਗੁੰਜਾਇਸ਼ ਹੁੰਦੀ ਨਹੀਂ ਕੋਈ ਸੁੰਗੜਨ ਦੀ, ਫਿਰ ਵੀ ਆਪਾਂ ਮਾੜਾ ਜਿਹਾ ਵੱਧ ਰੱਖਦੇ ਹੁੰਦੇ ਆਪਾਂ ਵੀ ਕਈ ਵਾਰ ਸੁੰਗੜ ਗਿਆ ਫਿਰ ਔਖਾ ਹੋ ਜਾਊਗਾ। ਛੇ ਇੰਚ ਫੀਤਾ ਆਪਾਂ ਕੱਢ ਲਿਆ, ਇਹ ਆ ਲਓ ਛੇ ਇੰਚ ਫੀਤਾ ਬੈਲਟ ਦਾ ਕੱਢ ਲੈਣਾ। ਛੱਤੀ ਤੇ ਤਿੰਨ ਉਨਤਾਲੀ, ਆਪਾਂ ਰੱਖਾਂਗੇ ਚਾਲੀ, ਇੱਕ ਇੰਚ ਵੱਧ, ਕਿਉਂਕਿ ਮੂਹਰੋਂ ਪੱਲੇ ਨੂੰ ਚੱਕਣਾ ਹੁੰਦਾ ਆਪਾਂ ਤਾਂ। ਆ ਲਓ ਸਾਰਾ ਕੱਪੜਾ ਆਪਾਂ ਦੂਹਰਾ ਕਰਾਂਗੇ ਇਸ ਤਰ੍ਹਾਂ। ਲਓ ਜੀ, ਹਜੇ ਆਪਾਂ ਕੱਟਦੇ ਨਹੀਂ, ਪਹਿਲਾਂ ਸੈੱਟ ਕਰਾਂਗੇ ਫਿਰ ਚੱਕਾਂਗੇ ਕੈਂਚੀ ਉਸ ਤੋਂ ਬਾਅਦ। ਹਜੇ ਪਹਿਲਾਂ ਆਪਾਂ ਇਹਨੂੰ ਸੈੱਟ ਕਰਾਂਗੇ ਚੰਗੀ ਤਰ੍ਹਾਂ। ਚਲੋ ਬਾਕੀ ਜਿਹੜੀ ਕਿਸੇ ਵੀ ਭੈਣ ਨੇ ਜਦੋਂ ਵੀ ਫੋਨ ਕਰਨਾ, ਦਿਨੇ ਕਿਸੇ ਭੈਣ ਨੇ ਫੋਨ ਨਹੀਂ ਕਰਨਾ, ਵੌਇਸ ਮੈਸੇਜ ਜਿੰਨੇ ਮਰਜ਼ੀ ਛੱਡ ਦਿਆ ਕਰੋ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਸਾਰੇ ਸੁਣ ਕੇ ਵਿੱਚ ਦੀ ਮੈਂ ਤੁਰਿਆ ਫਿਰਦਾ ਉਹਨੂੰ ਜਵਾਬ ਦੇ ਦਿੰਦਾ, ਤੁਹਾਡੇ ਵੌਇਸ ਮੈਸੇਜ ਦੇ ਜਿਹੜੇ WhatsApp ਤੇ ਭੇਜ ਦਿਓ ਹਨਾ। ਜੇ ਕਿਸੇ ਭੈਣ ਦਾ ਮੈਸੇਜ ਦਾ ਮੈਥੋਂ ਜਵਾਬ ਨਹੀਂ ਦਿੱਤਾ ਜਾਂਦਾ ਤਾਂ ਉਹ ਕਿਰਪਾ ਕਰਕੇ ਨਾ ਗੁੱਸਾ ਨਾ ਕਰਿਆ ਕਰੋ, ਦੁਬਾਰੇ ਭੇਜ ਦਿਆ ਕਰੋ। ਕਈ ਵਾਰੀ ਬੱਚੇ ਫੋਨ ਵੇਖ ਕੇ ਅੱਗੇ ਪਿੱਛੇ ਕਰ ਦਿੰਦੇ ਆ, ਉਹੀ ਤੁਹਾਡੇ ਵਾਲਾ ਕੰਮ ਹਨਾ। ਤਾਂ ਤੁਸੀਂ ਦੁਬਾਰੇ ਮੈਸੇਜ ਕਰ ਦਿਆ ਕਰੋ, ਕਿਸੇ ਵੀ ਭੈਣ ਨੇ ਗੁੱਸਾ ਨਹੀਂ ਕਰਨਾ, ਬਾਈ ਮੈਂ ਚਾਰ ਵਾਰੀ ਮੈਸੇਜ ਕੀਤਾ ਸੀ ਤੁਸੀਂ ਜਵਾਬ ਨਹੀਂ ਦਿੱਤਾ, ਕਿਉਂਕਿ ਬੱਚੇ ਕਈ ਵਾਰੀ ਫੋਨ ਚਲਾਉਣ ਲੱਗ ਜਾਂਦੇ ਆ, ਉਹ ਸੁਣ ਕੇ ਉਵੇਂ ਛੱਡ ਦਿੰਦੇ ਆ ਹਨਾ। ਫਿਰ ਮੈਨੂੰ ਪਤਾ ਨਹੀਂ ਲੱਗਦਾ ਵੀ ਮੈਸੇਜ ਆਇਆ ਸੀ ਕਿਸੇ ਦਾ ਜਾਂ ਨਹੀਂ ਆਇਆ ਸੀ। ਤੁਸੀਂ ਕੀ ਕਰਨਾ, ਦੁਬਾਰੇ ਮੈਸੇਜ ਛੱਡ ਦਿਆ ਕਰੋ। ਆ ਲਓ ਛੱਤੀ ਤੇ ਉਨਤਾਲੀ ਆਪਾਂ ਰੱਖਿਆ ਚਾਲੀ ਇੰਚ। ਹੁਣ ਆਪਾਂ ਇਹਦੀ ਕੰਨੀ ਕੱਟਾਂਗੇ ਤੇ ਨਾਲ ਇਹਦੇ ਵਿੱਚੋਂ ਫੱਟੇ ਕੱਟਾਂਗੇ। ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਚੈਨਲ ਤੇ ਹਨਾ, ਉਹ ਧਿਆਨ ਦੇਣ ਵੀ ਇਹ ਆਪਾਂ ਕਿਵੇਂ ਕੱਟ ਰਹੇ ਹਾਂ। ਜਿਹੜੀਆਂ ਭੈਣਾਂ ਪੁਰਾਣੀਆਂ ਉਹਨਾਂ ਨੂੰ ਤਾਂ ਪਤਾ ਵੀ ਆਪਾਂ ਸਲਵਾਰ ਬੈਕ ਤੋਂ ਚੱਕਾਂਗੇ ਜਾਂ ਡਾਊਨ ਕਰਾਂਗੇ। ਮੂਹਰੀ ਕਿੰਨੀ ਨੇ ਚੌਦਾਂ, ਚੌਦਾਂ ਤੋਂ ਦੋ ਇੰਚ ਆਪਾਂ ਘੱਟ ਕਰਾਂਗੇ ਤਾਂ ਕਿੰਨਾ ਰਹਿਣਗੇ ਬਾਰਾਂ। ਆ ਲਓ ਇੱਥੋਂ ਰਹਿ ਗਿਆ ਆਪਣਾ ਬਾਰਾਂ। ਆਹ ਆਪਣੇ ਕੋਲੇ ਪੀਸ ਵੱਜਦਾ ਛੇ ਇੰਚ, ਆਪਾਂ ਇਹਨੂੰ ਹੋਰ ਘੱਟ ਕਰ ਲਾਂਗੇ ਤਾਂ ਕਿ ਇੱਥੋਂ ਆਪਣੀ ਬੈਲਟ ਨਿਕਲ ਸਕੇ। ਆਪਾਂ ਇਹਨੂੰ ਰੱਖਾਂਗੇ ਗਿਆਰਾਂ ਇੰਚ। ਆ ਲਓ ਗਿਆਰਾਂ, ਇੱਥੋਂ ਵੀ ਗਿਆਰਾਂ, ਕਿਉਂਕਿ ਆਪਣੇ ਕੋਲੇ ਉਧਰ ਕੱਪੜਾ ਘੱਟ ਸਕਦਾ, ਕਿਉਂਕਿ ਇਹ ਕੱਪੜਾ ਨਾ ਚਾਰ ਸੱਤਰ ਹੀ ਸੀ ਆਪਣੇ ਕੋਲੇ ਟੋਟਲ ਕੱਪੜਾ। ਆਪਾਂ ਇਹਨੂੰ ਵੱਧ ਕਰ ਲਿਆ ਇਧਰੋਂ ਬੈਲਟ ਨੂੰ, ਆ ਦੇਖੋ, ਤੇ ਇਹਨੂੰ ਘੱਟ ਕਰ ਲਿਆ ਫੱਟਿਆਂ ਨੂੰ। ਇਹ ਚੀਜ਼ ਨਾ ਥੋੜ੍ਹਾ ਜਿਹਾ ਦਿਮਾਗ ਨੂੰ ਲੜਾ ਲਿਆ ਕਰੋ ਵੀ ਆਪਾਂ ਕਿਵੇਂ ਕੱਪੜੇ ਨੂੰ ਸਹੀ ਲਿਆ ਸਕਦੇ ਹਾਂ ਵਰਤੋਂ ਦੇ ਵਿੱਚ। ਸਾਰਾ ਪੀਸ ਆਪਾਂ ਇੱਥੋਂ ਲਾ ਦਿੰਦੇ ਹਾਂ। ਆਹ ਪਹਿਲਾਂ ਕੰਨੀ ਕੱਢਾਂਗੇ ਇਹਦੀ। ਆਹ ਕੰਨੀ ਕੱਢਤੀ, ਹੁਣ ਆਪਾਂ ਰੱਖਾਂਗੇ ਗਿਆਰਾਂ ਇੰਚ। ਇੱਕ ਵਾਰੀ ਚੈੱਕ ਕਰ ਲਈਏ ਵੀ ਸਾਰੇ ਨਿਸ਼ਾਨ ਆਪਣੇ ਗਿਆਰਾਂ ਤੇ ਆ ਨਾ, ਕਈ ਵਾਰੀ ਭੁਲੇਖਾ ਲੱਗ ਜਾਂਦਾ ਕੱਢਦਿਆਂ ਤੋਂ। ਆਹ ਗਿਆਰਾਂ, ਗਿਆਰਾਂ ਤੇ ਗਿਆਰਾਂ, ਯਾਨੀ ਮਿਣਨ ਦਾ ਕੋਈ ਉਹ ਨਹੀਂਗਾ ਵੀ ਚੱਕਰ ਭਾਵੇਂ ਦੋ ਵਾਰੀ ਵੱਧ ਮਿਣ ਲਿਆ ਕਰੋ, ਬਾਅਦ ਚ ਨਹੀਂ ਕੁਛ ਬਣਦਾ ਹਨਾ ਜਦੋਂ ਗਲਤ ਕੱਟਿਆ ਦਾ ਸੂਟ। ਆਹ ਲਓ, ਮੈਂ ਗਿਆਰਾਂ ਇੰਚ ਕੱਟ ਲਿਆ, ਇਹਦਾ ਕੁੰਡਾ ਕੱਟਾਂਗੇ ਆਪਾਂ। ਹੁਣ ਜਿਹੜਾ ਆਪਾਂ ਸਲਵਾਰ ਦੀ ਲੰਬਾਈ ਤੋਂ ਵੀ ਇੱਕ ਇੰਚ ਵੱਧ ਰੱਖਿਆ, ਉਹ ਕਿਉਂ ਰੱਖਿਆ ਉਹ ਵੀ ਤੁਹਾਨੂੰ ਦਿਖਾਉਣਾ। ਐਂ ਕਰ ਲਿਆ ਨਾ ਆਪਾਂ। ਸਲਵਾਰ ਦੀ ਦੀ ਬੈਲਟ ਦੀ ਸਣੇ ਲੰਬਾਈ ਭੈਣ ਦੀ ਛੱਤੀ ਇੰਚ ਆ, ਇਹ ਮੈਂ ਤੁਹਾਨੂੰ ਦੁਬਾਰੇ ਦੱਸ ਦਿਆਂ। ਛੇ ਇੰਚ ਫੀਤਾ ਮੈਂ ਕੱਢਤਾ ਬੈਲਟ ਦਾ, ਛੱਤੀ ਤੇ ਤਿੰਨ ਉਨਤਾਲੀ, ਆ ਲਓ ਉਨਤਾਲੀ, ਸਵਾ ਉਨਤਾਲੀ ਤੇ ਮੈਂ ਨਿਸ਼ਾਨ ਲਾਉਂਗਾ। ਇੱਥੋਂ ਦਊਂਗਾ ਗਲਾਈ, ਜਿਹੜਾ ਆਹ ਪਾਸੇ ਮੈਂ ਗਲਾਈ ਦਿੰਦਾ, ਇਹ ਆਹ ਪਾਸਾ ਇੱਥੇ ਆ ਜਾਊਗਾ ਐ ਢਿੱਡ ਕੋਲ ਇੱਥੇ, ਤੇ ਸਲਵਾਰ ਮੂਹਰੋਂ ਐਂ ਚੱਕੀ ਜਾਊ ਬਿਲਕੁਲ ਸਿੱਧੀ, ਬੈਕ ਤੋਂ ਅੱਡੀਆਂ ਢੱਕੀਆਂ ਜਾਣਗੀਆਂ ਤੇ ਟੱਕ ਲਾ ਲਿਆ ਕਰੋ ਅੱਡੀਆਂ ਵਾਲੇ ਪਾਸੇ, ਇਹ ਐਵੇਂ ਪਹੁੰਚੇ ਬਣਾਉਣ ਲਈ ਤਾਂ ਕਿ ਪਤਾ ਲੱਗ ਸਕੇ ਆਪਾਂ ਨੂੰ, ਠੀਕ ਆ। ਫੱਟੇ ਵੀ ਆਪਣੇ ਕੱਟੇ ਗਏ ਸਲਵਾਰ ਦੇ, ਇਹਨੂੰ ਵੀ ਸਾਈਡ ਤੇ ਰੱਖਾਂਗੇ ਆਪਾਂ। ਹੁਣ ਆਪਾਂ ਦੇਖਦੇ ਹਾਂ ਵੀ ਇੱਥੋਂ ਬੈਲਟ ਆਪਣੀ ਨਿਕਲਦੀ ਆ ਤੇ ਕਿੰਨੀ ਨਿਕਲਦੀ ਆ ਹਨਾ। ਆਹ ਨਿਕਲ ਆਊਗੀ ਬੈਲਟ ਆਪਣੀ ਵਧੀਆ। ਬੈਲਟ ਹੈਗੀ ਭੈਣ ਦੀ ਸਾਢੇ ਤੇਈ ਇੰਚ, ਆਪਾਂ ਰੱਖਾਂਗੇ ਸਾਢੇ ਚੌਵੀ ਇੰਚ। ਇਹ ਆ ਲਓ ਸਾਢੇ ਚੌਵੀ, ਚੌੜਾਈ ਕਿੰਨੀ ਰੱਖਣੀ ਆ? ਸਾਢੇ ਛੇ, ਸਾਢੇ ਛੇ, ਸਾਢੇ ਛੇ, ਠੀਕ ਆ। ਆਹ ਨਿਸ਼ਾਨ ਦੇ ਬਿਲਕੁਲ ਆਪਾਂ ਉੱਪਰ ਉੱਪਰ ਹੀ ਕੱਟਾਂਗੇ ਇਸ ਤਰ੍ਹਾਂ। ਲਓ ਜੀ, ਆਪਣੀ ਬੈਲਟ ਵੀ ਕੱਟੀ ਗਈ ਹਨਾ। ਆਹ ਕੱਪੜਾ ਆਪਣੇ ਕੋਲੇ ਬਚ ਗਿਆ ਇੰਨਾ ਕੁ, ਪਹੁੰਚਿਆ ਹੇਠਾਂ ਲਾ ਲਾਂਗੇ ਜਾਂ ਕੁਛ ਹੋਰ ਕੰਮ ਆ ਜਾਊਗਾ। ਹੁਣ ਆਪਾਂ ਦੇਖਾਂਗੇ ਵੀ ਆਪਣੇ ਕੋਲੇ ਇੱਧਰ ਕਿੰਨਾ ਕੱਪੜਾ, ਕਿਉਂਕਿ ਆਪਣੀਆਂ ਬਾਹਾਂ ਵੀ ਕੱਟੀਆਂ ਗਈਆਂ, ਸਲਵਾਰ ਦੇ ਫੱਟੇ ਵੀ ਆ ਗਏ, ਬੈਲਟ ਵੀ ਆ ਗਈ। ਸਾਰਾ ਕੱਪੜਾ ਹੁਣ ਆਪਾਂ ਦੂਹਰਾ ਕਰਾਂਗੇ ਤੇ ਕਿਵੇਂ ਕਿਵੇਂ ਕੱਟਣਾ ਆਪਾਂ ਦੇਖਾਂਗੇ। ਪਹਿਲਾਂ ਦੇਖ ਲਈਏ ਆਪਣੇ ਕੋਲੇ ਕੱਪੜਾ ਬਚਿਆ ਕਿਵੇਂ ਆ ਹਨਾ, ਕਿਹੜੀ ਕਾਟ ਕੱਟੇਗੀ। ਆਹ ਕੱਪੜਾ ਆਪਣੇ ਕੋਲੇ ਬਚਿਆ ਇੰਨਾ ਕੁ, ਲਗਭਗ ਇਹ ਹੋਊਗਾ, ਤੁਹਾਨੂੰ ਫੀਤਾ ਮਾਰ ਕੇ ਦੱਸ ਦਿੰਦਾ।
ਕੰਨੀ ਖਿੱਚ ਮਾਰਦੀ, ਆਪਾਂ ਕੰਨੀ ਇਹਦੀ ਕੱਢਾਂਗੇ ਹਨਾ। ਕੰਨੀ ਮੈਂ ਵੈਸੇ ਵੀ ਕੱਢਦਾ ਹੁੰਦਾ। ਆਪਣੇ ਕੋਲੇ ਜਿਹੜਾ ਕੱਪੜਾ ਬਚਿਆ ਇਹ ਦੋ ਮੀਟਰ ਤੋਂ ਘੱਟ ਆ, ਸੈਂਤੀ ਇੰਚ ਆ, ਉਨਤਾਲੀ ਦੇ ਆਪਣਾ ਦੋ ਮੀਟਰ ਹੋ ਜਾਣਾ ਸੀਗਾ। ਐ ਕਰਕੇ ਆਪਾਂ ਇਹਨੂੰ ਵਿਉਂਤ ਕੇ ਦੇਖ ਲੈਂਦੇ ਆ। ਛੇ ਇੰਚ ਕੱਢ ਲਿਆ। ਸਲਵਾਰ ਦੀ ਲੰਬਾਈ ਛੱਤੀ ਤੇ ਤਿੰਨ ਉਨਤਾਲੀ ਸਹੀ ਆਊਗਾ ਬਿਲਕੁਲ। ਆਪਾਂ ਇਹਨੂੰ ਉਹੀ ਕਾਟ ਕੱਟਾਂਗੇ ਜਿਹੜੀ ਪਹਿਲਾਂ ਕੱਟਦੇ ਹੁੰਦੇ ਸੀ। ਆਹ ਲਓ, ਆਹ ਕੱਪੜਾ ਆਪਣਾ ਖਰਚੇ ਵਾਸਤੇ ਵਾਧੂ ਪਿਆਗਾ। ਗਲਾ ਵੀ ਚੇਪ ਲਾਂਗੇ ਤੇ ਨਾਲਾ ਵੀ ਪਾ ਲਾਂਗੇ ਹਨਾ। ਬਾਕੀ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਸਾਡੇ ਵਾਲੇ ਏਰੀਏ ਦੇ ਵਿੱਚ ਬਈ ਮਰਿਆਂ ਦੇ ਨਾਲਾ ਪਾਉਂਦੇ, ਉਹ ਨਾ ਪਾਇਆ ਕਰੋ ਹਨਾ, ਕਿਉਂਕਿ ਆਪਦੇ ਆਪਦੇ ਏਰੀਏ ਦੇ ਹਿਸਾਬ ਕਿਤਾਬ ਹੁੰਦਾ। ਸਾਡੇ ਬਠਿੰਡੇ ਵਾਲੇ ਥੋੜੇ ਜ਼ਿਆਦਾ ਫਾਸਟ ਆ, ਇੱਥੇ ਕੋਈ ਵਹਿਮ ਭਰਮ ਨਹੀਂ ਕਰਦਾ, ਤਾਂ ਨਾਲਾ ਸਾਰੀਆਂ ਭੈਣਾਂ ਪਾਉਂਦੀਆਂ ਹਨਾ। ਨਾਲੇ ਦੇ ਨਾਲ ਨਾ ਸੂਟ ਦੇ ਵਿੱਚ ਜਾਨ ਪੈ ਜਾਂਦੀ ਹੈ, ਜਦੋਂ ਨਾਲਾ ਨਾਲ ਦਾ ਹੁੰਦਾ ਕਿੱਥੇ ਅੱਡ ਜੇ ਦਾ ਉਹ ਬੁਰਾ ਲੱਗਦਾ ਹਨਾ। ਸੁੱਕਣੇ ਪਾਏ ਹੋਏ ਕੱਪੜੇ ਵੀ ਟੰਗੇ ਵੀ ਭੈੜੇ ਲੱਗਦੇ, ਵੈਸੇ ਵੀ ਭੈੜਾ ਲੱਗਦਾ ਅੱਡਦਾ। ਆਹ ਲਓ, ਆਪਾਂ ਪਹੁੰਚੇ ਹੈਗੇ ਆ ਜਿਹੜੇ ਮੂਹਰੀ ਤਿਆਰ ਇਹਨਾਂ ਦੀ ਗਿਆ ਉਹ ਆ ਚੌਦਾਂ ਤੇ ਫੱਟੇ ਪਾਏ ਸੀਗੇ ਚੌੜੇ ਗਿਆਰਾਂ, ਤਿੰਨ ਇੰਚ ਤਾਂ ਉਹ ਘੱਟ ਸੀਗਾ ਤੇ ਦੋ ਇੰਚ ਸਲਾਈਆਂ ਦਾ ਮਾਰਜਨ ਕਿੰਨਾ ਹੋ ਗਿਆ ਸਾਰਾ, ਤਿੰਨ ਤੇ ਦੋ ਪੰਜ, ਢਾਈ ਢਾਈ ਇੰਚ ਪਊਗਾ ਦੋਨੇ ਪਾਸੇ ਉਧਰੋਂ। ਪਹਿਲਾਂ ਆਪਾਂ ਇਹਤੇ ਪ੍ਰੈਸ ਮਾਰ ਕੇ ਸੈੱਟ ਕਰਦੇ ਹਾਂ, ਫਿਰ ਨਿਸ਼ਾਨ ਸਾਰੇ ਚੱਕਾਂਗੇ। ਯਾਨੀ ਪ੍ਰੈਸ ਜੇ ਤੁਸੀਂ ਚਾਹੁੰਦੇ ਹੋ ਵੀ ਸੂਟ ਵਧੀਆ ਬਣੇ, ਪ੍ਰੈਸ ਗਰਮ ਕੋਲੇ ਲਾ ਕੇ ਰੱਖਿਆ ਕਰੋ। ਜੇ ਕਿਸੇ ਭੈਣ ਨੇ ਇਹੋ ਜਿਹੀ ਪ੍ਰੈਸ ਲਿਆਉਣੀ ਆ ਤਾਂ ਉਹਨੂੰ ਪੂਰਾ ਤੇਜ਼ ਰਹਿਣਾ, ਐਕਟਿਵ। ਜੇ ਮਾੜਾ ਵੀ ਤੁਸੀਂ ਲਾ ਕੇ ਭੁੱਲ ਗਏ ਤਾਂ ਇਹਨੇ ਮੋਹਰਾ ਕੱਢਣ ਲੱਗੇ ਵੀ ਇੱਕ ਬਿੰਦ ਹੀ ਲਾਉਣਾ, ਕਿਉਂਕਿ ਇਹਨੇ ਗਰਮ ਹੋਈ ਜਾਣਾ ਹੋਈ ਜਾਣਾ ਜਦ ਤੱਕ ਤੁਸੀਂ ਪਲੱਗ ਨਹੀਂ ਕੱਢਦੇ। ਜਿਵੇਂ ਹੁਣ ਮੈਂ ਇਹਦਾ ਪਲੱਗ ਕੱਢਤਾ, ਹੁਣ ਇਹ ਗਰਮ ਠੰਡੀ ਹੋਣ ਲੱਗ ਜੂ, ਬਸ ਹੌਲੀ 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 ਠੰਡੀ ਹੋ ਜੂ। ਹਾਂ, ਕੰਨੀ ਆਪਾਂ ਕੱਢਤੀ, ਹੁਣ ਆਪਾਂ ਛੇ ਇੰਚ ਕੱਢਾਂਗੇ ਫੀਤਾ ਉੱਪਰ। ਹਾਂ, ਛੇ ਇੰਚ ਫੀਤਾ ਕੱਢ ਕੇ ਸਲਵਾਰ ਦੀ ਲੰਬਾਈ ਕਿੰਨੀ ਛੱਤੀ ਤੇ ਤਿੰਨ ਉਨਤਾਲੀ, ਦੋ ਇੰਚ ਹੀ ਚੱਕਾਂਗੇ ਆਪਾਂ ਉਹਨੂੰ, ਉਨਤਾਲੀ ਚਾਲੀ ਇਕਤਾਲੀ ਤੇ ਤਿੰਨ ਤੇ ਦੋ ਪੰਜ, ਢਾਈ ਢਾਈ ਇੰਚ ਆਪਣਾ ਇੱਧਰੋਂ ਬਣ ਗਿਆ ਇਸ ਤਰ੍ਹਾਂ। ਇਹ ਆ ਲਓ, ਢਾਈ ਇੰਚ। ਆਹ ਆਪਣੇ ਕੋਲ ਕੱਪੜਾ ਆਹ ਵੀ ਹੈਗਾ ਗਲਾ ਲਾਉਣ ਨੂੰ ਹਨਾ। ਬਸ ਆਹੀ ਕੱਪੜਾ ਆਪਾਂ ਨਾਲਾ ਲੰਮਾ ਕੱਢ ਲਾਂਗੇ, ਕਿਉਂਕਿ ਸਾਡੇ ਵਾਲੇ ਏਰੀਏ ਦੇ ਵਿੱਚ ਨਾਲਾ ਪਾ ਆਉਂਦੇ ਆ, ਕੋਈ ਵਹਿਮ ਨਹੀਂ ਕਰਦੇਗੇ। ਆਪਾਂ ਨਾਲਾ ਇਹਨਾਂ ਦਾ ਨਾਲ ਹੀ ਕੱਢਾਂਗੇ ਇੱਥੋਂ ਲੰਮਾ। ਨਾਲੇ ਦੇ ਵਿੱਚ ਨਾ ਕੋਸ਼ਿਸ਼ ਕਰਿਆ ਕਰੋ ਇੱਕੋ ਹੀ ਜੋੜ ਪਾਉਣਾ ਗਾ ਹਨਾ, ਕਈ ਵਾਰੀ ਟੁੱਟ ਜਾਂਦਾ ਫਿਰ ਔਖਾ ਹੋ ਜਾਂਦਾ। ਥੋੜਾ ਜਿਹਾ ਨਾਲੇ ਨੂੰ ਮੋਟਾ ਪਾਇਆ ਕਰੋ। ਤੇ ਜੋੜ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਕਛਹਿਰੇ ਦਾ ਜਿਵੇਂ ਜੋੜ ਲਾਉਣੇ ਹੁੰਦੇ ਆਪਾਂ, ਟੇਢਾ ਜੋੜ ਲਾਇਆ ਕਰੋ। ਇੱਕ ਚੀਜ਼ ਸੱਚ ਮੈਂ ਹੋਰ ਤੁਹਾਨੂੰ ਕਹਿਣੀ ਸੀ, ਜਿਹੜੀਆਂ ਭੈਣਾਂ ਕਛਹਿਰੇ ਸਿੱਖਣੇ ਚਾਹੁੰਦੀਆਂ ਉਹ ਬਈ ਕਮੈਂਟ ਜ਼ਰੂਰ ਕਰਕੇ ਮੈਨੂੰ ਦੱਸਿਆ ਕਰੋ ਵੀ ਇੰਨੇ ਕੁ ਜਾਣੀਆਂ ਬਈ ਅਸੀਂ ਕਛਹਿਰੇ ਸਿੱਖਣੇ ਆ, ਤਾਂ ਥੈਲੀ ਵਾਲੇ ਕਛਹਿਰੇ ਸਿੱਖਣੇ ਆ ਜਾਂ ਕਿਹੜੇ ਕਛਹਿਰੇ ਸਿੱਖਣੇ ਆ, ਉਹ ਜ਼ਰੂਰ ਕਮੈਂਟ ਕਰਿਆ ਕਰੋ। ਜੇ ਨਹੀਂ ਕਮੈਂਟ ਕਰਨਾ ਹੁੰਦਾ WhatsApp ਤੇ ਬੋਲ ਬੋਲ ਕੇ ਭੇਜ ਦਿਆ ਕਰੋ ਵੀ ਬਾਈ ਹਾਂ ਅਸੀਂ ਕਛਹਿਰੇ ਸਿੱਖਣੇ ਆ, ਤਾਂ ਕਿ ਮੇਰੇ ਕੋਲੇ ਕਛਹਿਰੇ ਦੋ ਤਿੰਨ ਕੱਟੇ ਪਏ ਆ, ਮੈਂ ਤਾਂ ਬਣਾਉਣੀ ਹੈ, ਚਲੋ ਉਹਦੀ ਨਾਲ ਨਾਲ ਵੀਡੀਓ ਵੀ ਬਣਾ ਲਾਂਗੇ। ਲਓ ਜੀ, ਹੁਣ ਆਪਾਂ ਨਾਲਾ ਕੱਢਾਂਗੇ ਭੈਣ ਦਾ ਇੱਥੋਂ, ਲੰਬਾ ਨਾਲਾ ਹੀ ਪਾ ਦਿਆ ਕਰੋ ਹਨਾ, ਵਿੱਚ ਜੋੜ ਵਗੈਰਾ ਨਾ ਪਾਓ। ਟੇਢਾ ਜੋੜ ਮੈਂ ਜਿਹੜਾ ਕਹਿਣਾ ਉਹ ਐਂ ਕੱਟ ਲਿਆ ਕਰੋ। ਆਹ ਦੇਖੋ, ਇਹ ਐਂ ਕੱਟ ਲੈਣਾ ਆਪਾਂ ਨੂੰ, ਇਹ ਐਂ ਲਾਇਆ ਕਰੋ ਟੇਢਾ ਜੋੜ, ਫਿਰ ਇਹ ਟੁੱਟਦਾ ਨਹੀਂ ਕਦੇ ਵੀ। ਐਂ ਜਾ ਕੇ ਇੱਕ ਗੇੜਾ ਐਂ ਲਾ ਦਿਆ ਕਰੋ, ਠੀਕ ਆ। ਇਹ ਵੀ ਤੁਹਾਨੂੰ ਮੈਂ ਨਵੀਂ ਚੀਜ਼ ਦੱਸਤੀ ਅੱਜ। ਗੀਜੇ ਮੈਂ ਹੁਣ ਕੱਟਣ ਲੱਗ ਗਿਆ ਕਿਉਂਕਿ ਤੁਹਾਨੂੰ ਹਿਸਾਬ ਹੋਣਾ ਚਾਹੀਦਾ। ਤੁਸੀਂ ਥੋੜਾ ਜਿਹਾ ਵੀ ਸਹਿਯੋਗ ਦਿਆ ਕਰੋ ਹਨਾ, ਵੀ ਆਹ ਚੀਜ਼ ਬਈ ਕਿਵੇਂ ਹੋ ਸਕਦੀ, ਆਹ ਚੀਜ਼ ਕਿਵੇਂ ਹੋ ਸਕਦੀ। ਆਹ ਲਓ, ਛੇ ਇੰਚ ਆਪਾਂ ਫੀਤਾ ਕੱਢ ਲਿਆ ਉੱਪਰ, ਆਹ ਲਓ ਛੇ ਇੰਚ ਫੀਤਾ ਕੱਢ ਲਿਆ। ਸਲਵਾਰ ਦੀ ਲੰਬਾਈ ਹੈਗੀ ਛੱਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ। ਇੱਥੇ ਆਪਣੀ ਤਿਆਰ ਬਣਦੀ ਸੀ ਲੰਬਾਈ, ਦੋ ਇੰਚ ਆਪਾਂ ਵੱਧ ਰੱਖਦੇ ਹੁੰਦੇ ਆ ਬੈਕ ਤੋਂ ਚੱਕਣ ਵਾਸਤੇ। ਇੱਥੋਂ ਆਪਾਂ ਰੱਖਾਂਗੇ ਢਾਈ ਇੰਚ। ਆ ਲਓ, ਆਹ ਆਪਾਂ ਟੱਕ ਦੇਤਾ ਇਹਦਾ। ਲਓ, ਇੱਕ ਵਾਰੀ ਵੀਡੀਓ ਰੋਕ ਕੇ ਨਾ ਮਾੜਾ ਬਾਹਰ ਖੋਲ ਦੇ, ਇੱਥੇ ਰੋਕ। ਇਸ ਤੋਂ ਬਾਅਦ ਆਪਾਂ ਇਹਨੂੰ ਕੱਟ ਲਾਂਗੇ। ਐ ਹੱਥ ਰੱਖਣਾ ਥੱਲੇ, ਜੇ ਮੈਂ ਹੱਥ ਰੱਖਿਆ ਹੋਇਆ ਨਾ ਇੱਕ ਹੱਥ ਐ ਸਹਾਰਾ ਐ। ਲਓ ਜੀ, ਹੁਣ ਆਪਾਂ ਚਾਰੇ ਪੱਲੇ ਇੱਕੋ ਜਿਹੇ ਕਰ ਲਾਂਗੇ। ਪਹਿਲਾਂ ਆਪਾਂ ਇਹਦੀ ਝੋਲੀ ਰੱਖਾਂਗੇ, ਘੇਰਾ ਰੱਖਾਂਗੇ, ਫਿਰ ਲੰਬਾਈ ਸਹੀ ਕਰਾਂਗੇ ਬਾਅਦ ਦੇ ਵਿੱਚ, ਇਹ ਇਸ ਤਰ੍ਹਾਂ, ਠੀਕ ਹੈ ਜੀ। ਆ ਲਓ, ਹੁਣ ਆਪਾਂ ਨੂੰ ਜਿੰਨਾ ਲੋੜ ਆਪਾਂ ਓਨਾ ਘੇਰਾ ਰੱਖ ਸਕਦੇ ਹਾਂ। ਪਹੁੰਚੇ ਚੌੜੇ ਪਾਏ ਸੀ ਆਪਾਂ ਗਿਆਰਾਂ ਇੰਚ, ਗਿਆਰਾਂ ਦਾ ਹੁੰਦਾ ਸਾਢੇ ਪੰਜ, ਸਾਢੇ ਪੰਜ ਇੰਚ ਆਪਾਂ ਫੀਤਾ ਬਾਹਰ ਕੱਢਾਂਗੇ ਇਹ ਇੱਥੋਂ। ਆ ਲਓ, ਹੁਣ ਘੇਰਾ ਆਪਾਂ ਜਿੰਨਾ ਲੋੜ ਆ ਓਨਾ ਰੱਖ ਸਕਦੇ ਹਾਂ। ਨਾ ਹੀ ਬਾਹਲੀ ਭਾਰੀ ਸਲਵਾਰ ਕਰਨੀ ਹੈ, ਨਾ ਹੀ ਬਾਹਲੀ ਹੌਲੀ। ਆਪਾਂ ਰੱਖਾਂਗੇ ਬੱਤੀ, ਬੱਤੀ ਦੂਣਾ ਚੌਂਹਠ। ਇੱਥੋਂ ਝੋਲੀ ਪਾਵਾਂਗੇ ਸਾਢੇ ਦਸ ਇੰਚ, ਠੀਕ ਆ। ਆ ਲਓ, ਘੇਰ ਮਿਣ ਕੇ ਰੱਖਿਆ ਕਰੋ, ਅੰਦਾਜ਼ਾ ਨਹੀਂ ਕਿਸੇ ਵੀ ਚੀਜ਼ ਦਾ ਰੱਖਣਾ। ਇਹਨੂੰ ਵੀ ਆਪਾਂ ਗੁੱਤਲੇ ਇਹਨੂੰ ਸਾਰਾ ਲਾ ਦੇਂਗੇ ਫਾਲਤੂ ਕੱਪੜਾ, ਤਾਂ ਕਿ ਪੌੜੀਆਂ ਵਗੈਰਾ ਵਧੀਆ ਬਣਨ। ਇਹ ਆ ਬਸ ਇੱਥੇ ਆ ਕੇ ਨਾ ਆਪਾਂ ਜਮਾਂ ਵਿੱਚ ਮਿਲਾ ਦੇਣਾ ਆ, ਠੀਕ ਆ। ਹੁਣ ਆਪਾਂ ਰੱਖਾਂਗੇ ਇਹਨਾਂ ਦੀ ਲੰਬਾਈ, ਲੰਬਾਈ ਹੈਗੀ ਛੱਤੀ ਇੰਚ। ਆਹ ਪਾਸੇ ਨੂੰ ਤੁਸੀਂ ਐਂ ਘੁਮਾ ਲੈਣਾ ਚੱਕ ਕੇ, ਇਹ ਇਸ ਤਰ੍ਹਾਂ। ਛੇ ਇੰਚ ਫੀਤਾ ਆਪਾਂ ਕੱਢਾਂਗੇ ਉੱਪਰ। ਸਲਵਾਰ ਦੀ ਲੰਬਾਈ ਕਿੰਨੀ ਹੈ? ਛੱਤੀ ਤੇ ਤਿੰਨ ਉਨਤਾਲੀ। ਆ ਲਓ, ਹੁਣ ਆਪਾਂ ਬਿਲਕੁਲ ਸਹੀ। ਜਿਹੜਾ ਆਹ ਪਾਸਾ ਇਹ ਮੂਹਰਲੇ ਪਾਸੇ ਆ ਜਾਊਗਾ, ਆਹ ਪਾਸਾ ਅੱਡੀਆਂ ਵਾਲੇ ਪਾਸੇ ਚਲਾ ਜਾਊਗਾ, ਜਿਹਦੇ ਨਾਲ ਪੌੜੀਆਂ ਵੀ ਵਧੀਆ ਬਣਨਗੀਆਂ ਤੇ ਅੱਡੀਆਂ ਵੀ ਢਕੀਆਂ ਜਾਣਗੀਆਂ। ਹੁਣ ਮੈਂ ਇਹਨੂੰ ਇਸ ਤਰ੍ਹਾਂ ਚੱਕੂਗਾ, ਇੱਥੋਂ ਫੱਟੀ ਲਾ ਕੇ ਐਂ ਇੱਥੋਂ ਤੱਕ ਪੂਰਾ ਧਿਆਨ ਦੇ ਨਾਲ ਦੇਖਿਓ। ਇਹ ਆ ਲਓ, ਪਹਿਲਾਂ ਮੈਂ ਤੁਹਾਨੂੰ ਨਿਸ਼ਾਨ ਦਿਖਾ ਦਿੰਦਾ, ਠੀਕ ਆ। ਐ ਨਿਸ਼ਾਨ ਲਾ ਲਿਆ ਕਰੋ, ਆਹ ਆਹ ਨਿਸ਼ਾਨ ਆ ਰਿਹਾ ਨਾ, ਇੱਥੇ ਪੂਰੀ ਪੂਰੀ ਲੰਬਾਈ ਰੱਖਣੀ ਆ। ਇੱਥੋਂ ਆਹ ਚੀਜ਼ ਵੱਡੀ ਹੋ ਜੂਗੀ ਆਹ, ਇਹਨਾਂ ਕੀ ਅੱਡੀਆਂ ਢਕੀਆਂ ਜਾਣਗੀਆਂ ਸਾਰੀਆਂ, ਤੇ ਸਲਵਾਰ ਮੂਹਰੋਂ ਰਹੂਗੀ ਸਟ੍ਰੇਟ ਬਿਲਕੁਲ, ਬੈਕ ਤੋਂ ਅੱਡੀਆਂ ਦੇ ਉੱਪਰ ਜਾ ਜਾ ਕੇ ਡਿੱਗੂਗੀ ਆਪਦੀ ਆਪ।
ਲਓ ਜੀ, ਆਹ ਵਾਲੀ ਕਾਟ ਤੁਸੀਂ ਕੱਟਣੀ ਆ। ਫਿਰ ਵੀ ਜੇ ਕਿਸੇ ਚੀਜ਼ ਦੀ ਸਮਝ ਨਾ ਆਈ ਤਾਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਨਾ। ਜਿਹੜੀਆਂ ਭੈਣਾਂ YouTube ਤੇ ਕਮੈਂਟ ਨਹੀਂ ਕਰਨਾ ਆਉਂਦਾ, ਉਹ ਤੁਸੀਂ WhatsApp ਤੇ ਬੋਲ ਬੋਲ ਕੇ ਭੇਜ ਦਿਆ ਕਰੋ, ਬਈ ਸਾਨੂੰ ਆਹ ਚੀਜ਼ ਦੀ ਸਮਝ ਆ ਗਈ, ਆਹ ਚੀਜ਼ ਦੁਬਾਰੇ ਸਮਝਾ ਦਿਓ, ਹਨਾ। ਜੇ ਕਿਸੇ ਭੈਣ ਨੇ ਫੋਨ ਕਰਨਾ, ਉਹ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਕਰਨਾ, ਦਿਨੇ ਜੇ ਕਿਸੇ ਦਾ ਫੋਨ ਨਹੀਂ ਚੱਕਿਆ ਜਾਂਦਾ ਮੇਰੇ ਤੋਂ, ਹਨਾ। ਤੇ ਬਾਕੀ ਤੁਸੀਂ ਕਿਸ ਟੌਪਿਕ ਤੇ ਵੀਡੀਓ ਦੇਖਣੀ ਚਾਹੁੰਦੇ ਹੋ, ਉਹ ਵੀ ਕਮੈਂਟ ਕਰਿਓ। ਮਿਲਦੇ ਆ ਜਲਦੀ ਕੋਈ ਨਵੀਂ ਵੀਡੀਓ ਲੈ ਕੇ ਜੀ, ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।